ਦਬਕੇ ਵਰਕ ਦਾ ਆਰਟੀਕਲ ਰੀਸਟਾਕ ਹੋਇਆ ਜੀ, ਬੜਾ ਸ਼ਾਨਦਾਰ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦਾ ਇਹ ਆਰਟੀਕਲ ਹੈ। 6050 ਰੁਪਏ ਦਾ ਪ੍ਰਾਈਸ ਹੈ। ਸੂਟ ਬਹੁਤ ਸੋਹਣਾ ਬਣਿਆ ਹੋਇਆ, ਸਾਰਾ ਹੈਂਡਵਰਕ ਦਬਕੇ ਦਾ ਕੰਮ ਹੈ। ਸੋ ਆਰਟੀਕਲ ਚੈੱਕ ਕਰੋ, ਰੀਸਟਾਕ ਹੋ ਗਿਆ, ਤਿੰਨ ਰੰਗ ਆਏ ਆ ਜੀ ਬਣ ਕੇ, ਸਾਰਾ ਸਾਰਾ ਦਬਕੇ ਦਾ ਕੰਮ। ਇਹੋ ਜਿਹੇ ਆਰਟੀਕਲ 10 12,000 ਤੋਂ ਘੱਟ ਬਣਦੇ ਨਹੀਂ। ਇਹੀ ਸੇਮ ਆਰਟੀਕਲ ਮੈਂ 12,000 ਦਾ ਵੀ ਸੇਲ ਕਰਿਆ, ਪਰ ਉਹਦੇ ਨਾਲ ਦੁਪੱਟਾ ਫੋਰ ਸਾਈਡ ਬਣਾਇਆ ਸੀ ਇਸ ਤਰ੍ਹਾਂ ਦਾ, ਪਰ ਇਹਦੇ ਨਾਲ ਦੁਪੱਟਾ ਆਏਗਾ ਬੂਟੀ ਵਰਕ ਦੇ ਵਿੱਚ। ਹਾਫ ਰੇਟ ਘਟ ਗਿਆ ਇਸ ਦਾ, ਐ ਲਾ ਲਓ। ਆ ਦੁਪੱਟਾ ਆਏਗਾ, ਦੁਪੱਟੇ ਤੇ ਬੂਟੀ ਵਰਕ ਦਾ ਕੰਮ ਹੈ। ਸੋ ਸ਼ੇਡ ਇਹਦੇ ਤਿੰਨ ਰੀਸਟਾਕ ਕਰੇ ਆ, ਆਈਸ ਬਲੂ ਕਲਰ, ਇੱਕ ਆਏਗਾ ਜੀ ਪਿਸਤਾ ਕਲਰ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਕੋਈ ਵੀ ਰੰਗ ਤੁਸੀਂ ਆਪਣਾ ਬਾਈ ਕਰ ਲਓ, ਜਲਦੀ ਜਲਦੀ ਆਰਡਰ ਕਰ ਲਓ ਜੀ। ਐਂਟੀਕ ਵਰਕ ਦਾ ਆਰਟੀਕਲ ਜਿਹੜਾ ਮੈਂ ਪਹਿਲਾਂ 22,000 ਦਾ ਸੇਲ ਕਰਿਆ, ਫਿਰ 18,000 ਦੀ ਰੇਂਜ 'ਚ ਬਣ ਕੇ ਆਇਆ, ਹੁਣ ਬਣ ਕੇ ਆਇਆ ਸਿਰਫ 7750 ਦੀ ਰੇਂਜ ਦੇ ਵਿੱਚ। ਸਾਰਾ ਹੈਂਡਵਰਕ ਦਾ ਆਰਟੀਕਲ, ਕੰਟਰਾਸਟ ਦੁਪੱਟਾ, ਚਾਰ ਰੰਗ ਬਣ ਕੇ ਆਏ ਆ ਗਲਾਸ ਔਰਗੈਂਜ਼ਾ ਦੇ ਉੱਤੇ। ਪਹਿਲਾਂ ਜਿਹੜਾ ਮਹਿੰਗਾ ਪੀਸ ਆ, ਉਹ 35 ਗ੍ਰਾਮ ਔਰਗੈਂਜ਼ਾ ਤੇ ਆ, ਉਹਦਾ ਦੁਪੱਟਾ ਚੌੜਾ ਫੋਰ ਸਾਈਡ ਬਣਾ ਹੋਇਆ ਇਦਾਂ ਦਾ। ਸੋ ਇਹਦਾ ਦੁਪੱਟਾ ਜਿਹੜਾ ਆਏਗਾ, ਜ਼ਿਆਦਾ ਹੈਵੀ ਨਹੀਂ ਆਊਗਾ, ਦੁਪੱਟਾ ਲਾਈਟ ਵੇਟ ਆ। ਦੁਪੱਟੇ ਤੇ ਵੀ ਵਰਕ ਕਰਵਾਇਆ, ਪਰ ਪੀਸ ਬਹੁਤ ਸੋਹਣਾ ਬਣਾ। ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸੋਹਣਾ ਬਣ ਕੇ ਆਇਆ, ਕਿਉਂਕਿ ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਵੀ ਐਦਾਂ ਦੇ ਮਹਿੰਗੇ ਮਹਿੰਗੇ ਆਰਟੀਕਲ ਘੱਟ ਰੇਂਜ ਦੇ ਵਿੱਚ ਮਿਲ ਜਾਣ। 7750 ਰੁਪਏ ਦਾ ਪ੍ਰਾਈਸ ਰਹੇਗਾ। ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਇਸ ਟਾਈਮ ਦਾ ਜਿਹੜਾ ਸੁਪਰ ਟ੍ਰੈਂਡਿੰਗ ਵਰਕ ਚੱਲ ਰਿਹਾ ਜੀ, ਐਂਟੀਕ ਵਰਕ। ਮੈਂ ਕਹਿੰਦਾ ਸਭ ਤੋਂ ਜ਼ਿਆਦਾ ਟ੍ਰੈਂਡ ਹੈ ਇਸ ਟਾਈਮ ਐਂਟੀਕ ਵਰਕ ਦਾ। ਲੋ ਜੀ, ਆਰਟੀਕਲ ਚੈੱਕ ਕਰੋ ਜੀ, ਸਭ ਤੋਂ ਸੋਹਣਾ ਆਰਟੀਕਲ, ਸਾਰਾ ਹੈਂਡਵਰਕ ਦਾ ਕੰਮ ਹੈ, ਪੂਰਾ ਫਰੰਟ ਹੈਵੀ, ਟੋਟਲੀ ਬਾਜੂ ਤੇ ਵਰਕ ਆਏਗਾ। ਚਾਰ ਸ਼ੇਡ ਅਸੀਂ ਬਣਵਾਏ ਆ, ਚਾਰੇ ਰੰਗ ਸੋਹਣੇ ਆ। ਆ ਚੈੱਕ ਕਰੋ, ਆ ਆ ਰਿਹਾ ਦੁਪੱਟਾ, ਦੁਪੱਟਾ ਆ ਰਿਹਾ ਕੰਬੀਨੇਸ਼ਨ ਦੇ ਵਿੱਚ। ਕਲਰ ਤੁਸੀਂ ਕੋਈ ਵੀ ਬਾਏ ਕਰ ਸਕਦੇ ਹੋ। ਇੱਕ ਆਏਗਾ ਚੈਰੀ ਸ਼ੇਡ, ਚੈਰੀ ਨਾਲ ਸੇਮ ਦੁਪੱਟਾ ਆਏਗਾ ਇਦਾਂ ਕੰਟਰਾਸਟ ਦੇ ਵਿੱਚ। ਇੱਕ ਆਏਗਾ ਪ੍ਰੋਪਰ ਮੋਰ ਪੰਖੀ ਕਲਰ, ਕਲਰ ਬੜਾ ਪਿਆਰਾ ਹੈ ਮੋਰ ਪੰਖੀ ਸ਼ੇਡ। ਇੱਕ ਆਊਗਾ ਪ੍ਰੋਪਰ ਰਾਣੀ ਮਜੰਟਾ ਕਲਰ। ਸੋ ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ। ਜਿਹੜਾ ਇਹਦਾ ਪ੍ਰਾਈਸ ਆ 7750, 7750। ਹੋਰ ਕੋਰੀਅਨ ਟਿਸ਼ੂ ਦਾ ਦਬਕੇ ਵਰਕ ਦਾ ਆਰਟੀਕਲ, ਬਿਲਕੁਲ ਨਵਾਂ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਵੈਡਿੰਗ ਸਪੈਸ਼ਲ ਆਰਟੀਕਲ ਆ, ਬਹੁਤ ਪਿਆਰੇ ਕਲਰ ਬਣ ਕੇ ਆਏ ਆ, ਬਿਲਕੁਲ ਡਿਫਰੈਂਟ ਜਿਹੇ ਸ਼ੇਡ ਬਣ ਕੇ ਆਏ, ਯੂਨੀਕ ਜਿਹੇ ਕਲਰ। ਸਾਰਾ ਦਬਕੇ ਦਾ ਕੰਮ ਹੈ, ਐਂਟੀਕ ਵਰਕ ਦਾ ਕੰਮ ਹੈ। ਪੀਸ ਬੜਾ ਪਿਆਰਾ, ਮੈਂ ਤੁਹਾਨੂੰ ਪੀਸ ਓਪਨ ਕਰਕੇ ਦਿਖਾਣਾ ਪ੍ਰੋਪਰ। ਸੋ ਡਿਜ਼ਾਈਨ ਚੈੱਕ ਕਰੋ, ਪ੍ਰੋਪਰ ਡਿਟੇਲਿੰਗ ਦੇਖੋ ਸੂਟ ਦੀ। ਓਏ ਹੋਏ ਹੋਏ, ਕਿੰਨਾ ਸ਼ਾਨਦਾਰ ਪੀਸ ਹੈ। ਪਿਓਰ ਕੋਰੀਅਨ ਟਿਸ਼ੂ ਦੇ ਉੱਤੇ ਆਊਗਾ ਜੀ ਪੀਸ ਇਹ। ਸੋ ਫਰੰਟ ਪੂਰਾ ਹੈਵੀ ਆ ਰਿਹਾ, ਟੋਟਲੀ ਹੈਂਡਵਰਕ ਦਾ ਪੀਸ ਹੈ। ਸੋ ਪਿਓਰ ਕਰੇਪ ਦੀ ਬਾਟਮ ਹੈ ਇਸ ਦੇ ਨਾਲ। ਮੈਂ ਬਾਟਮ ਦਾ ਸਟੱਫ ਪਹਿਲਾਂ ਨੀਚੇ ਓਪਨ ਕਰ ਰਿਹਾ ਤਾਂ ਕਿ ਤੁਹਾਨੂੰ ਜਦੋਂ ਤੁਸੀਂ ਲਾਈਨਿੰਗ ਲਵਾਓਗੇ ਨਾ ਇਸ ਕਲਰ ਦੀ, ਵੀ ਕਲਰ ਕੀ ਆਊਗਾ ਬਣ ਕੇ ਪ੍ਰੋਪਰ, ਉਹਦੀ ਲੁੱਕ ਆਪਾਂ ਚੈੱਕ ਕਰ ਲੈਂਦੇ ਆ। ਆ ਲਓ, ਮੈਂ ਤੁਹਾਨੂੰ ਦਿਖਾ ਦਿੰਦਾ। ਸੋ ਪੀਸ ਦੇਖੋ, ਇਹਦੇ ਤਿੰਨ ਰੰਗ ਬਣਵਾਏ ਆ ਮੈਂ, ਤਿੰਨੇ ਰੰਗ ਬੜੇ ਪਿਆਰੇ ਆ। ਸੋ ਆਰਟੀਕਲ ਚੈੱਕ ਕਰੋ, ਆਹ ਕਲਰ ਬਣਨਾ ਇਸ ਦਾ ਪ੍ਰੋਪਰ। ਸਾਰਾ ਹੈਂਡਵਰਕ ਦਾ ਪੀਸ ਹੈ, ਦੁਪੱਟਾ ਪੂਰਾ ਹੈਵੀ ਫੋਰ ਸਾਈਡ ਹੈ, ਬਾਜੂ ਤੇ ਕਢਾਈ ਹੈ, ਪੂਰਾ ਫਰੰਟ ਹੈਵੀ, ਦੁਪੱਟੇ ਤੇ ਫੋਰ ਸਾਈਡ ਸਾਰਾ ਵਰਕ ਕਰਿਆ ਹੋਇਆ। ਕਲਰ ਸ਼ੇਡ ਬੜੇ ਪਿਆਰੇ ਬਣਵਾਏ ਆ ਮੈਂ ਇਹਦੇ ਚ। ਇੱਕ ਆਊਗਾ ਜੀ ਗ੍ਰੀਨ ਸ਼ੇਡ, ਸੋ ਕਲਰ ਦੇਖੋ ਕਿੰਨੇ ਪਿਆਰੇ ਆ। ਇੱਕ ਆਏਗਾ ਜੀ ਇਸ ਦੇ ਵਿੱਚ ਗੋਲਡਨ ਸ਼ੇਡ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ। ਵੈਡਿੰਗ ਸਪੈਸ਼ਲ ਬਹੁਤ ਹੀ ਪਿਆਰਾ ਡਿਜ਼ਾਈਨ ਰੈਡੀ ਕਰਵਾਇਆ ਐਂਟੀਕ ਵਰਕ ਦਾ, 35 ਗ੍ਰਾਮ ਔਰਗੈਂਜ਼ਾ ਤੇ। ਆਰਟੀਕਲ ਚੈੱਕ ਕਰੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਸੋ ਡਿਜ਼ਾਈਨ ਬਹੁਤ ਸੋਹਣਾ ਹੈ, ਦੋ ਸ਼ੇਡ ਬਣਵਾਏ ਆ, ਮਹਿਰੂਨ ਔਰ ਮਜੰਟਾ। ਆਰਟੀਕਲ ਚੈੱਕ ਕਰੋ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਰਹੇਗਾ। ਔਰ ਆ ਆ ਰਿਹਾ ਇਹਦਾ ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ ਦੇ ਵਿੱਚ। ਲਾਈਨਿੰਗ ਦਾ ਫੈਬਰਿਕ ਨਾਲ ਹੀ ਹੈ, ਪਿਓਰ ਕਰੇਪ ਦੀ ਸਲਵਾਰ ਤੇ ਪਿਓਰ ਕਰੇਪ ਦੀ ਲਾਈਨਿੰਗ, 5 ਮੀਟਰ ਫੈਬਰਿਕ ਹੈ ਇਹ।
ਸੋ ਆ ਆਏਗਾ ਇਸ ਦਾ ਦੁਪੱਟਾ, ਫੁੱਲ ਹੈਂਡ ਦਾ ਪੀਸ, ਸਾਰਾ ਅੰਟੀਕ ਵਰਕ ਦਾ ਕੰਮ। ਇਸ ਟਾਈਮ ਜੋ ਵਰਕ ਫੇਮਸ ਚੱਲ ਰਿਹਾ ਇਸ ਟਾਈਮ, ਮਤਲਬ ਕਿ ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ ਵਰਕ ਦੀ, ਉਹ ਹੈਗੀ ਹੈ ਅੰਟੀਕ ਵਰਕ ਦੀ ਡਿਮਾਂਡ। ਪੂਰਾ ਫਰੰਟ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਸ਼ੇਡ ਤੁਹਾਨੂੰ ਦੋ ਮਿਲਣਗੇ, ਇੱਕ ਮਿਲੂਗਾ ਪਿਓਰ ਮਜੰਟਾ ਰਾਣੀ ਸ਼ੇਡ ਤੇ ਇੱਕ ਮਿਲੂਗਾ ਤੁਹਾਨੂੰ ਪਿਓਰ ਮਹਿਰੂਨ ਕਲਰ। ਲੋ ਜੀ, ਪਿਓਰ ਦਾ ਫੈਬਰਿਕ, ਇੰਪੋਰਟਡ ਫੈਬਰਿਕ, 35 gram organza. ਸੋ ਵੈਡਿੰਗ ਸਪੈਸ਼ਲ ਬਿਊਟੀਫੁਲ, ਬੜਾ ਸ਼ਾਨਦਾਰ ਬ੍ਰਾਈਡਲ ਲੁੱਕ ਦਾ ਇਹ ਆਰਟੀਕਲ ਹੈ। ਸੋ ਜਲਦੀ ਜਲਦੀ ਆਪਣਾ ਆਰਡਰ ਕਰ ਸਕਦੇ ਹੋ, ਪੀਸ ਬਹੁਤ ਸੋਹਣਾ ਬਣਿਆ ਹੋਇਆ ਹੈ। ਇਸ ਸੂਟ ਦਾ ਘੇਰਾ ਤੇ ਇਸ ਸੂਟ ਦੀ ਬਾਟਮ ਤੇ ਵਰਕ ਤੇ ਇਸ ਸੂਟ ਦਾ ਸਲੀਵਸ ਤੇ ਕੰਮ ਤੇ ਇਸ ਸੂਟ ਦਾ ਦੁਪੱਟੇ ਦਾ ਵਰਕ ਸਭ ਤੋਂ ਸੋਹਣਾ ਬਣਿਆ ਹੋਇਆ ਹੈ। ਡਿਜ਼ਾਈਨ ਨੂੰ ਪੂਰਾ ਦੇਖਿਓ। ਸੋ ਮੈਂ ਤੁਹਾਨੂੰ ਪ੍ਰੋਪਰ ਦਿਖਾਣਾ, ਰੀਸਟਾਕ ਹੋਇਆ ਵੀ ਡਿਜ਼ਾਈਨ, ਮਤਲਬ ਕਿ ਐਂ ਲਾ ਲਓ ਕਿ 2-2 ਮੰਥ ਬਾਅਦ ਰੀਸਟਾਕ ਹੁੰਦੇ ਨੇ ਆਰਟੀਕਲ ਇਹ। ਸੋ ਫੈਬਰਿਕ ਰਹੇਗਾ ਜੀ ਪਿਓਰ ਸ਼ਾਸ਼ਾ ਸਿਲਕ ਫੈਬਰਿਕ ਆ ਰਿਹਾ ਔਰ ਬਾਰਡਰ ਲੁੱਕ ਦਾ ਇਹ ਆਰਟੀਕਲ, ਘੇਰੇ ਤੇ ਸਾਰਾ ਹੈਂਡਵਰਕ। ਸਭ ਤੋਂ ਵੱਡੀ ਗੱਲ, ਲੰਬਾਈ ਤੁਸੀਂ ਜਿੰਨੀ ਮਰਜ਼ੀ ਰੱਖ ਲਓ। ਅਗਰ ਸੂਟ ਦੀ ਲੈਂਥ ਚਾਹੇ ਤੁਸੀਂ ਸ਼ਾਰਟ ਰੱਖਣੀ ਹੈ, ਸ਼ਾਰਟ ਰੱਖ ਸਕਦੇ ਹੋ, ਲੌਂਗ ਰੱਖਣੀ ਹੈ, ਲੌਂਗ ਰੱਖ ਸਕਦੇ ਹੋ। ਪ੍ਰੋਪਰ ਪੈਚ ਵਰਕ ਦਾ ਕੰਮ ਹੈ, ਪ੍ਰੋਪਰ ਸਲੀਵਸ ਤੇ ਕੰਮ ਆ ਗਿਆ। ਇੰਗਲਿਸ਼ ਕਲਰ ਨੇ, ਤਿੰਨ ਰੰਗ ਲੈ ਕੇ ਆਇਆ, ਤਿੰਨੇ ਰੰਗ ਬੜੇ ਪਿਆਰੇ ਨੇ। ਆ ਇਸ ਦਾ ਬਾਟਮ ਤੇ ਵਰਕ ਆਊਗਾ ਔਰ ਆ ਇਸ ਦਾ ਦੁਪੱਟਾ ਆਊਗਾ। ਦੁਪੱਟਾ ਤੁਹਾਨੂੰ ਦਿਖਾਉਣਾ ਕਿੰਨਾ ਸ਼ਾਨਦਾਰ ਬਣਾ ਹੈ। ਆ ਆ ਰਿਹਾ ਇਸ ਦਾ ਦੁਪੱਟਾ। ਦੁਪੱਟੇ ਤੇ ਸਾਰਾ ਸਾਰਾ ਫੋਰ ਸਾਈਡ ਚੌੜਾ ਬਾਰਡਰ, ਹੈਂਡ ਵਰਕ ਦਾ, ਪੈਚ ਵਰਕ ਦਾ ਕੰਮ ਵਿਦ ਕਾਰਨਰ ਚੈੱਕ ਕਰੋ ਕਿੰਨੇ ਸ਼ਾਨਦਾਰ ਬਣੇ ਹੋਏ ਨੇ। ਸੋ ਇਹਦੇ ਸ਼ੇਡ ਤੁਹਾਨੂੰ ਮਿਲਣਗੇ ਤਿੰਨ। ਇੱਕ ਮਿਲੂਗਾ ਜੀ ਆਹ ਵਾਲਾ ਕਲਰ, ਆ ਵੀ ਕਲਰ ਬੜਾ ਪਿਆਰਾ ਸ਼ੇਡ ਹੈ। ਸੋ ਆ ਆਏਗਾ ਇਸ ਦਾ ਦੁਪੱਟਾ। ਆ ਦੇਖੋ, ਆ ਵੀ ਕਲਰ ਬੜਾ ਨਾਈਸ ਹੈ। ਤੇ ਇੱਕ ਆਊਗਾ ਜੀ ਇਸ ਦੇ ਵਿੱਚ ਆਹ ਵਾਲਾ ਸੀ ਗ੍ਰੀਨ ਜਿਹਾ ਸ਼ੇਡ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ 9500, 9500 ਰੁਪਏ। ਕੋਰੀਅਨ ਟਿਸ਼ੂ ਤੇ ਮੈਂ ਹੈਂਡਵਰਕ ਦਾ ਆਰਟੀਕਲ ਲੈ ਕੇ ਆਇਆ, ਅੰਟੀਕ ਦਾ ਪੀਸ ਬਣਿਆ ਹੋਇਆ ਵੀ, ਲੇਟੈਸਟ ਨਿਊ ਡਿਜ਼ਾਈਨ ਹੈ, 2026 ਦਾ ਨਵਾਂ ਡਿਜ਼ਾਈਨ ਦਿਖਾ ਰਿਹਾ। ਜਿਨ੍ਹਾਂ ਨੂੰ ਅੰਟੀਕ ਵਰਕ ਦੇ ਵਿੱਚ ਕੋਈ ਘੱਟ ਰੇਂਜ ਦਾ ਆਰਟੀਕਲ ਚਾਹੀਦਾ ਨਾ, ਤਾਂ ਆਹ ਆਰਟੀਕਲ ਬਾਏ ਕਰ ਲਿਓ। ਨਹੀਂ ਤਾਂ ਮੋਸਟਲੀ ਜਿਹੜੀ ਰੇਂਜ ਆ ਰਹੀ ਹੈ ਅੰਟੀਕ ਵਰਕ ਦੀ, 17, 18, 19, 20 ਇਸ ਰੇਂਜ ਦੇ ਵਿੱਚ ਆ ਰਹੇ ਨੇ। ਸੋ ਆਰਟੀਕਲ ਬੜਾ ਪਿਆਰਾ ਬਣ ਕੇ ਆਇਆ। ਸੋ ਡਿਜ਼ਾਈਨ ਤੁਹਾਨੂੰ ਮੈਂ ਪ੍ਰੋਪਰ ਦਿਖਾਣਾ। ਸੋ ਪੀਸ ਬੜਾ ਸੋਹਣਾ ਬਣਾਇਆ ਹੋਇਆ, ਸ਼ੇਡ ਬੜੇ ਪਿਆਰੇ, ਸਭ ਤੋਂ ਵੱਡੀ ਕਲਰ ਬਹੁਤ ਹੀ ਯੂਨੀਕ ਨੇ, ਇੰਗਲਿਸ਼ ਜਿਹੇ ਕਲਰ ਨੇ। ਅਗਰ ਮੈਂ ਕਲਰ ਓਪਨ ਕਰ ਰਿਹਾ, ਡਿਫਰੈਂਟ ਜਿਹਾ ਕਲਰ ਹੈ। ਪ੍ਰੋਪਰ ਸਾਰਾ ਦਬਕਾ ਅੰਟੀਕ ਦਾ ਕੰਮ ਆ ਰਿਹਾ, ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ, ਪਿਓਰ ਕਰੇਪ ਦੀ ਇਸ ਦੀ ਬਾਟਮ ਹੈ। ਸ਼ੇਡ ਤੁਹਾਨੂੰ ਤਿੰਨ ਮਿਲਣਗੇ। ਦੁਪੱਟੇ ਤੇ ਪੂਰਾ ਹੈਵੀ ਫੋਰ ਸਾਈਡ ਵਰਕ ਕਰਿਆ ਹੋਇਆ ਔਰ ਦੁਪੱਟੇ ਦੀ ਚੌੜਾਈ ਚੈੱਕ ਕਰੋ ਤੁਸੀਂ, ਲੰਬਾਈ ਤੇ ਚੌੜਾਈ, ਦੁਪੱਟੇ ਦਾ ਪਣਾ ਚੈੱਕ ਕਰੋ ਕਿੰਨਾ। ਸੋ ਆਹ ਆ ਰਿਹਾ ਪੂਰਾ ਹੈਵੀ ਦੁਪੱਟਾ, ਵੈਡਿੰਗ ਲਈ ਸਭ ਤੋਂ ਸੋਹਣਾ ਪੀਸ ਹੈ। ਸੋ ਸ਼ੇਡ ਤੁਹਾਨੂੰ ਮਿਲੇਗਾ ਇੱਕ ਆਹ ਵਾਲਾ ਨਵਾਂ ਜਾਂ ਓਨੀਅਨ ਜਿਹਾ ਕਲਰ। ਆਹ ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਬਰਾਊਨ ਕਲਰ। ਕਲਰ ਦੇਖੋ ਕਿੰਨਾ ਡਿਫਰੈਂਟ ਹੈ, ਬਰਾਊਨ ਸ਼ੇਡ ਆ ਗਿਆ ਜੀ, ਯੂਨੀਕ ਜਿਹਾ ਕਲਰ ਹੈ। ਸੋ ਲੋ ਜੀ, ਇੱਕ ਆਏਗਾ ਬਰਾਊਨ ਸ਼ੇਡ, ਇੱਕ ਆਏਗਾ ਓਨੀਅਨ ਕਲਰ, ਇੱਕ ਆਏਗਾ ਨਵਾਂ ਜਾਂ ਗ੍ਰੀਨ ਜਿਹਾ ਸ਼ੇਡ ਹੈ ਨਵਾਂ ਜਿਹਾ। ਇੱਕ ਤਾਂ ਹੁੰਦਾ ਕਾਮਨ ਕਲਰ, ਇਹ ਡਿਫਰੈਂਟ ਜਿਹਾ ਸ਼ੇਡ ਹੈ। ਸੋ 11,500 ਇਸ ਦਾ ਰੇਟ ਹੈ। ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਆਰਟੀਕਲ ਔਰ ਨੀਮ ਜ਼ਰੀ ਦਾ ਕੰਮ ਤੇ ਸਾਰਾ ਅੰਟੀਕ ਵਰਕ, ਹੈਂਡ ਵਰਕ ਦਾ ਪੀਸ ਬਣਾਇਆ, ਹਰ ਤਰ੍ਹਾਂ ਦਾ ਮਟੀਰੀਅਲ ਹੈ ਇਹਦੇ ਵਿੱਚ। ਸੂਟ ਬਹੁਤ ਪਿਆਰਾ, ਡਿਜ਼ਾਈਨ ਬਹੁਤ ਸੋਹਣਾ, imported fabric, full pure 35 gram organza, wedding special, ਬਹੁਤ ਹੀ ਪਿਆਰਾ ਆਰਟੀਕਲ ਲੈ ਕੇ ਆਇਆ। ਡਿਜ਼ਾਈਨ ਚੈੱਕ ਕਰੋ ਜੀ ਕਿੰਨਾ ਲਾਜਵਾਬ ਬਣਾਇਆ ਹੋਇਆ। ਆਹ ਆ ਰਿਹਾ ਇਸ ਦਾ ਪੂਰਾ front heavy, totally hand work, mustard colour ਹੈ ਜੀ ਜਿਹੜਾ ਮੈਂ ਓਪਨ ਕਰਿਆ। ਪਿਓਰ ਕਰੇਪ ਦੀ ਇਸ ਦੀ ਬਾਟਮ ਹੈ, ਬਾਟਮ ਪਲੇਨ ਰਹੇਗੀ ਔਰ ਦੁਪੱਟਾ ਪੂਰਾ ਹੈਵੀ ਫੋਰ ਸਾਈਡ। ਦੋ ਸ਼ੇਡ ਅਸੀਂ ਰੈਡੀ ਕਰਵਾਏ, ਦੋਨੋਂ ਸ਼ੇਡ ਬੜੇ ਪਿਆਰੇ ਆ।
ਆ ਦੇਖੋ, ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ ਇਸ ਦਾ। ਔਰ ਆ ਆਏਗਾ ਇਸ ਦਾ ਦੁਪੱਟਾ, ਪੂਰਾ ਹੈਵੀ ਫੋਰ ਸਾਈਡ ਦੁਪੱਟਾ ਜੀ। ਅਜੇ ਪੀਸ ਬਣ ਕੇ ਆਇਆ ਜਸਟ, ਕਾਰੀਗਰ ਹੁਣੀ ਦੇ ਕੇ ਗਿਆ ਪੀਸ। ਆ ਲਓ, ਆ ਆਏਗਾ ਦੁਪੱਟਾ ਫੋਰ ਸਾਈਡ ਤੇ ਇੱਕ ਸ਼ੇਡ ਤੁਹਾਨੂੰ ਮਿਲੇਗਾ ਰਸਟ। ਦੋ ਕਲਰ ਬਣਵਾਏ ਆ ਅਸੀਂ, ਇੱਕ ਯੈਲੋ ਮਸਟਰਡ ਕਲਰ ਤੇ ਇੱਕ ਰਸਟ ਕਲਰ। ਦੋਨੋਂ ਕਲਰ ਪਿਆਰੇ ਆ। ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ। ਜਿਹੜਾ ਇਸ ਦਾ ਪ੍ਰਾਈਸ ਆ, ਤੁਹਾਨੂੰ WhatsApp ਤੇ ਮੈਂਸ਼ਨ ਕਰ ਦਾਂਗੇ। ਸਾਨੂੰ WhatsApp ਤੇ DM ਕਰ ਦਿਆ ਕਰੋ। ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਕਮੈਂਟ ਸੈਕਸ਼ਨਾਂ 'ਚ ਨਾ ਜਾਇਆ ਕਰੋ ਤੇ ਫੇਕ ਪੇਜ ਵਾਲੇ ਵੀ ਵੀਡੀਓ ਚੱਕ ਕੇ ਪਾ ਦੇਣ, ਉੱਪਰ ਲਿਖ ਦੇਣਾ 7-800 ਰੁਪਿਆ। ਸੋ ਉਹ ਚੀਜ਼ਾਂ ਨਹੀਂ ਹੈਗੀਆਂ ਜੀ ਇਹ। ਸੋ ਆਪਣਾ ਧਿਆਨ ਰੱਖਿਆ ਕਰੋ, ਆਰਡਰ ਕਰਨ ਵਕਤ ਵੈਰੀਫਾਈ ਕਰੋ, ਫੇਰ ਆਰਡਰ ਕਰੋ। ਸਾਡਾ ਵੈਰੀਫਾਈਡ ਪੇਜ ਆ, ਬਲੂ ਟਿਕ ਲੱਗਿਆ ਹੋਇਆ। ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਹੁੰਦੇ ਆ। ਸੋ ਆਪਣਾ ਧਿਆਨ ਰੱਖਿਆ ਕਰੋ। ਸੋ ਬੜਾ ਸ਼ਾਨਦਾਰ ਆਰਟੀਕਲ ਆ ਜੀ। ਯੈਲੋ ਮਸਟਰਡ ਕਲਰ ਦਾ ਇੱਕ ਸੋਲੋ ਆਰਟੀਕਲ ਲੈ ਕੇ ਆਇਆ ਜੀ, ਸਿੰਗਲ ਪੀਸ, ਨੀਮ ਪਿੱਟੇ ਦਾ ਕੰਮ ਹੈ, ਸਾਰਾ ਹੈਂਡਵਰਕ ਦਾ। ਬਹੁਤ ਸੋਹਣਾ ਵੈਡਿੰਗ ਸਪੈਸ਼ਲ ਇਹ ਆਰਟੀਕਲ ਬਣਿਆ ਹੋਇਆ। ਡਿਜ਼ਾਈਨ ਚੈੱਕ ਕਰੋ। ਸਭ ਤੋਂ ਵੱਡੀ ਗੱਲ, ਕਨਸੈਪਟ ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰਵਾਓ, ਚਾਹੇ ਸਲਵਾਰ, ਚਾਹੇ ਸ਼ਰਾਰਾ, ਚਾਹੇ ਫਰਸ਼ੀ ਸਲਵਾਰ, ਜਿੱਦਾਂ ਮਰਜ਼ੀ ਦਾ ਕਨਸੈਪਟ ਬਣਵਾ ਲਓ। ਬਾਰਡਰ ਲੁੱਕ ਦਾ ਇਹ ਆਰਟੀਕਲ ਰਹੇਗਾ। ਸਾਰਾ ਸਾਰਾ ਹੈਂਡਵਰਕ ਦਾ ਕੰਮ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ ਰਿਹਾ। ਔਰ ਇਹਦਾ ਦੁਪੱਟਾ ਬੜਾ ਸ਼ਾਨਦਾਰ ਬਣਾ ਜੀ। ਦੁਪੱਟਾ ਦੇਖਣ ਵਾਲਾ ਇਹਦਾ, ਜ਼ਬਰਦਸਤ ਦੁਪੱਟਾ, ਪੂਰਾ ਜਾਲ ਦੁਪੱਟਾ ਔਰ ਪੱਲੇ ਪੂਰੇ ਹੈਵੀ, ਪੂਰੇ ਭਾਰੀ ਪੱਲੇ ਕਰੇ ਹੋਏ ਆ। ਸੋ ਦੁਪੱਟਾ ਦੇਖੋ, full pure 35 gram organza fabric, beautiful designer suit। ਜਲਦੀ ਜਲਦੀ ਬਾਏ ਕਰ ਲਓ। ਆਹ ਸੂਟ ਦੇਖਣ ਤੋਂ ਬਾਅਦ ਤੁਹਾਨੂੰ ਕੋਈ ਹੋਰ ਸੂਟ ਪਸੰਦ ਨਹੀਂ ਆਣਾ, ਇੰਨਾ ਲਾਜਵਾਬ ਸੂਟ ਬਣਿਆ ਹੋਇਆ ਹੈ। ਅਕਸਰ ਤੁਸੀਂ ਦੇਖਿਆ ਹੋਣਾ, ਜੇ ਸੂਟ ਹੈਵੀ ਹੋਏਗਾ ਤਾਂ ਦੁਪੱਟਾ ਸਿੰਪਲ ਹੋਏਗਾ, ਜੇ ਦੁਪੱਟਾ ਹੈਵੀ ਹੋਏਗਾ ਤਾਂ ਸੂਟ ਸਿੰਪਲ ਹੋਏਗਾ। ਸੋ ਹਮੇਸ਼ਾ ਐਦਾਂ ਕਸਟਮਰ ਜ਼ਰੂਰ ਕਹਿੰਦਾ ਹੁੰਦਾ। ਸੋ ਲਓ ਜੀ, ਇਹਦੇ ਵਿੱਚ ਦੋਨੋਂ ਚੀਜ਼ਾਂ, ਸੂਟ ਵੀ ਹੈਵੀ, ਦੁਪੱਟਾ ਵੀ ਹੈਵੀ, ਡਿਜ਼ਾਈਨਰ ਦੁਪੱਟਾ, ਡਿਜ਼ਾਈਨਰ ਸੂਟ। ਲੋ ਜੀ, ਚੈੱਕ ਕਰੋ, ਬਿਲਕੁਲ ਨਵਾਂ ਡਿਜ਼ਾਈਨ ਲੈ ਕੇ ਆਇਆ। Pure organic fabric, 35 gram organza, wedding ਲਈ ਸਪੈਸ਼ਲ ਬਹੁਤ ਸੋਹਣਾ ਅਲਟੀਮੇਟ ਪੀਸ ਬਣਾ ਹੋਇਆ। ਹੈਂਡਵਰਕ ਦਾ ਆਰਟੀਕਲ, ਹੈਂਡਵਰਕ ਦਾ ਬਿਊਟੀਫੁਲ ਸੂਟ ਹੈ ਜੀ ਇਹ। ਸੋ ਕੰਮ ਤੁਸੀਂ ਦੇਖੋ ਕਿੰਨਾ ਸੋਹਣਾ, ਵਰਕ ਦੇਖੋ ਕਿੰਨਾ ਪਿਆਰਾ, ਸਾਰਾ ਪੈਚ ਵਰਕ, ਕਲਰ ਕੰਬੀਨੇਸ਼ਨ ਦੇਖੋ ਪੈਚ ਦਾ। ਉਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਣਾ ਦੁਪੱਟਾ। ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਦੁਪੱਟੇ, ਆਏ ਹਾਏ, ਕੀ ਬਾਤ ਹੈ! ਇਹੋ ਜਿਹੇ ਦੁਪੱਟਿਆਂ ਦਾ ਕੌਣ ਕੌਣ ਫੈਨ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੇ ਦੁਪੱਟੇ ਕਿਹਨੂੰ ਕਿਹਨੂੰ ਪਸੰਦ ਆ? ਆਹ ਚੈੱਕ ਕਰੋ ਦੁਪੱਟੇ ਦੀ ਡਿਜ਼ਾਈਨਿੰਗ, ਦੁਪੱਟੇ ਦੇ ਪੱਲੇ ਦੇਖੋ ਤੁਸੀਂ, ਕਾਰਨਰ ਆ ਦੇਖੋ, ਆ ਆ ਰਿਹਾ corner work plus four side। ਆ ਚੈੱਕ ਕਰੋ ਕਿੰਨੀ ਸੋਹਣੀ ਡਿਜ਼ਾਈਨਿੰਗ ਦਿੱਤੀ ਹੈ। ਮਿਡਲ ਦੇ ਵਿੱਚ ਪੱਲੇ ਜਿਹੜੇ ਬਣਾਏ ਨੇ ਨਾ, ਬੜੇ ਪਿਆਰੇ ਪੱਲੇ ਬਣਾਏ ਹੋਏ ਨੇ। ਆ ਦੇਖੋ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਫੈਬਰਿਕ। ਇਹਦੇ ਤੁਹਾਨੂੰ ਕਲਰ ਮਿਲਣਗੇ ਬੜੇ ਪਿਆਰੇ। ਇੱਕ ਸ਼ੇਡ ਤੁਹਾਨੂੰ ਮਿਲੂਗਾ ਜੀ ਆਹ ਵਾਲਾ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਸ਼ੇਡ ਆਊਗਾ ਆਹ ਵਾਲਾ, ਆ ਵੀ ਨਵਾਂ ਜਿਹਾ ਸ਼ੇਡ ਹੈ। ਇੱਕ ਸ਼ੇਡ ਆਊਗਾ ਸੀ ਗ੍ਰੀਨ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਿਓ, ਸਾਰੇ ਰੰਗ ਬੜੇ ਪਿਆਰੇ ਨੇ। ਦੁਪੱਟਾ ਬੜਾ ਲਾਜਵਾਬ ਬਣਾਇਆ ਹੋਇਆ। ਇੱਕ ਆਊਗਾ ਗਾਜਰੀ ਸ਼ੇਡ। ਬਾਕੀ ਅਗਰ ਤੁਸੀਂ ਸਾਰੇ ਓਪਨ ਦੇਖਣੇ ਆ ਤਾਂ YouTube ਤੇ ਚਲੇ ਜਾਓ, ਮਿੰਟ ਦੀ ਹੱਟੀ ਤੇ ਆਪਾਂ ਇਹਦਾ ਵਲੌਗ ਵੀ ਪਾਇਆ ਹੋਇਆ, ਉੱਥੇ ਸਾਰੇ ਓਪਨ ਕਰਕੇ ਦਿਖਾਏ ਆ ਪੀਸ। ਠੀਕ ਦਬਕੇ ਦਾ ਆਰਟੀਕਲ ਇੱਕ ਹੋਰ ਚੈੱਕ ਕਰਿਓ, ਬੜਾ ਸ਼ਾਨਦਾਰ ਪੀਸ ਲੈ ਕੇ ਆਇਆ। 35 ਗ੍ਰਾਮ ਔਰਗੈਂਜ਼ਾ ਦਾ ਪੀਸ ਬਣਿਆ ਹੋਇਆ, ਬਹੁਤ ਸੋਹਣਾ। ਸੋ ਲਾਈਨਿੰਗ ਦਾ ਫੈਬਰਿਕ ਨਾਲ ਹੀ ਹੈ, ਪਿਓਰ ਕਰੇਪ ਦੀ ਲਾਈਨਿੰਗ ਤੇ ਪਿਓਰ ਕਰੇਪ ਦੀ ਸਲਵਾਰ। ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਹੁਣ ਮੈਂ ਤੁਹਾਨੂੰ ਪ੍ਰੋਪਰ ਦਿਖਾਣਾ ਓਪਨ ਕਰਕੇ। ਆ ਚੈੱਕ ਕਰੋ, ਇਹਦੀ ਸ਼ਰਟ ਦੇਖਿਓ, ਲਾਈਨਿੰਗ ਦਾ ਫੈਬਰਿਕ ਨਾਲ ਹੈ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਫੈਬਰਿਕ ਹੈ। ਸੋ ਫਰੰਟ ਤੇ ਬੈਕ ਦਾ ਆਰਟੀਕਲ ਆ, ਫਰੰਟ ਤੇ ਵੀ ਕਢਾਈ ਹੈ, ਬੈਕ ਤੇ ਵੀ ਹੈ। ਆ ਦੇਖੋ, ਆ ਆਏਗਾ ਇਸ ਦਾ ਫਰੰਟ, ਆ ਆਏਗਾ ਇਸ ਦਾ ਬਾਜੂ ਤੇ ਕਢਾਈ ਆਏਗੀ ਔਰ ਆ ਆਏਗਾ ਇਸ ਦਾ ਬੈਕ ਤੇ ਵਰਕ। ਆ ਦੇਖੋ, ਫਰੰਟ ਤੇ ਬੈਕ ਤੇ, ਬੈਕ ਤੇ ਵੀ ਸਾਰਾ ਹੈਂਡਵਰਕ ਦਬਕੇ ਦਾ ਕੰਮ ਹੈ, ਫਰੰਟ ਤੇ ਪੂਰਾ ਹੈਵੀ ਕੰਮ ਹੈ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਹੈ। ਆ ਦੁਪੱਟਾ ਆਏਗਾ, ਦੁਪੱਟਾ ਬਹੁਤ ਸ਼ਾਨਦਾਰ ਬਣਾਇਆ, ਫੋਰ ਸਾਈਡ ਦੁਪੱਟਾ ਹੈ। ਫਰੰਟ ਬੈਕ ਦਾ ਆਰਟੀਕਲ ਹੈ, ਸਾਰਾ ਦਬਕੇ ਦਾ ਪੀਸ ਬਣਾਇਆ ਬੜਾ ਸ਼ਾਨਦਾਰ। ਔਰ ਕਲਰ ਦੇਖੋ, ਅਸੀਂ ਦੋ ਕਲਰ ਲੈ ਕੇ ਆਏ ਇਸ ਦੇ, ਦੋਨੋਂ ਕਲਰ ਪਿਆਰੇ ਆ। ਸੋ ਪ੍ਰਾਈਸ ਤੁਹਾਨੂੰ ਆਪਾਂ WhatsApp ਤੇ ਮੈਂਸ਼ਨ ਕਰ ਦਾਂਗੇ। ਸੋ ਆ ਲਓ, ਆ ਚੈੱਕ ਕਰੋ, ਇਸ ਦਾ ਸੈਕਿੰਡ ਸ਼ੇਡ ਦੇਖੋ ਕਿੰਨਾ ਪਿਆਰਾ ਨਵਾਂ ਜਿਹਾ ਸ਼ੇਡ ਆ। ਇੱਕ ਆਏਗਾ ਜੀ ਆਹ ਵਾਲਾ ਕਲਰ, ਬਰਾਊਨ ਸ਼ੇਡ। ਇਹਨਾਂ ਨੂੰ ਫੈਬਰਿਕ ਵੀ ਨਵਾਂ ਚਾਹੀਦਾ ਹੈ, ਡਿਜ਼ਾਈਨ ਵੀ ਨਵਾਂ ਚਾਹੀਦਾ ਹੈ ਤੇ ਕਲਰ ਵੀ ਨਵੇਂ ਚਾਹੀਦੇ ਨੇ। ਆਹ ਆਰਟੀਕਲ ਫਿਰ ਉਹਨਾਂ ਵਾਸਤੇ ਸਪੈਸ਼ਲ ਆ ਜੀ। ਇਹ ਮੇਰਾ ਰੀਸਟਾਕ ਹੋਇਆ ਡਿਜ਼ਾਈਨ, ਸਭ ਤੋਂ ਜ਼ਿਆਦਾ ਪਿਆਰ ਮਿਲਿਆ। ਫੇਸਬੁੱਕ ਤੇ ਵੀ ਰੀਲ ਵਾਇਰਲ ਗਈ, ਇੰਸਟਾ ਤੇ ਵੀ ਰੀਲ ਵਾਇਰਲ ਗਈ। ਸੋ ਦੋਨੋਂ ਸਾਈਟਾਂ ਤੇ ਰੀਲ ਵਾਇਰਲ ਹੋਈ ਆ ਆਪਣੀ। ਇਹ ਸਭ ਤੋਂ ਸੋਹਣਾ ਆਰਟੀਕਲ, ਅੰਟੀਕ ਦਾ ਪੀਸ, ਜਰਾਬ ਫੈਬਰਿਕ, ਇਹਦਾ ਦੁਪੱਟਾ ਬਹੁਤ ਸੋਹਣਾ ਬਣਾਇਆ। ਤੁਹਾਨੂੰ ਮੈਂ ਚੀਜ਼ ਦਿਖਾਣਾ, ਪ੍ਰੋਪਰ ਦੇਖਿਓ ਪੀਸ ਨੂੰ। ਸੋ ਵੈਡਿੰਗ ਦੇ ਲਈ ਬਹੁਤ ਸੋਹਣਾ ਸੂਟ ਹੈ। ਜਿਨ੍ਹਾਂ ਨੇ ਪਾਰਟੀ ਫੰਕਸ਼ਨ ਲਈ, ਵੈਡਿੰਗ ਲਈ ਸਭ ਤੋਂ ਸੋਹਣਾ ਪੀਸ ਲੈਣਾ ਨਾ, ਤਾਂ ਆਹ piece one of the best ਹੈ। ਇੱਕ ਕਸਟਮਰ ਨੇ ਸਟਿਚ ਕਰਾਇਆ ਸੀ, ਉਹਨਾਂ ਨੇ ਸਾਨੂੰ ਫੋਟੋ ਵੀ ਭੇਜੀ ਸੀ, ਫਰਸ਼ੀ ਸਲਵਾਰ ਬਣਾਈ ਸੀ, ਇੰਨਾ ਪਿਆਰਾ ਲੱਗ ਰਿਹਾ ਸੀ ਨਾ ਸੂਟ ਪਾਇਆ ਹੋਇਆ। ਆਹ ਚੈੱਕ ਕਰੋ ਜੀ, ਆਹ ਆਏਗਾ ਇਸ ਦਾ ਬਾਰਡਰ ਲੁੱਕ ਦਾ ਆਰਟੀਕਲ ਹੈ ਇਹ। ਘੇਰੇ ਤੇ ਸਾਰਾ ਅੰਟੀਕ ਵਰਕ ਦਾ ਕੰਮ, ਪੂਰਾ ਫਰੰਟ ਹੈਵੀ ਆਏਗਾ। ਸੋ ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ, ਕੰਟਰਾਸਟ ਇਸ ਦੀ ਬਾਟਮ ਹੈ। ਮਤਲਬ ਕਿ ਇਸ ਜਰਾਬ ਫੈਬਰਿਕ ਨਵਾਂ ਲਾਂਚ ਹੋਇਆ, ਇਸ 'ਚ ਖਾਦੀ ਦੀ ਕੰਬੀਨੇਸ਼ਨ ਹੈ ਫੈਬਰਿਕ ਦਾ, ਬਹੁਤ ਸੋਹਣਾ ਖਾਦੀ ਦੀ ਵਿੱਚ ਫੀਲ ਦਿੱਤੀ ਹੋਈ ਹੈ। ਸੋ ਅੱਜ ਦਾ ਦੁਪੱਟਾ, ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ। ਦੁਪੱਟੇ ਦੇ ਵਿੱਚ ਨਾ ਪ੍ਰਿੰਟ ਕਰਿਆ ਹੋਇਆ, ਜਰਾਬ ਫੈਬਰਿਕ ਦਾ ਦੁਪੱਟਾ ਜੀ, ਦੁਪੱਟੇ ਦੇ ਵਿੱਚ ਪ੍ਰਿੰਟ ਕਰਿਆ ਹੋਇਆ। ਦੇਖੋ ਤੁਸੀਂ, ਆਹ ਦੇਖੋ ਕਿੰਨਾ ਸੋਹਣਾ ਅਲੱਗ ਜੀ ਚੀਜ਼ ਆ, ਮਤਲਬ ਕਿ ਇਹਨੂੰ ਕਹਿ ਸਕਦਾ ਕੁਝ ਨਵਾਂਪਨ। ਪ੍ਰੋਪਰ ਹੈਵੀ ਫੋਰ ਸਾਈਡ ਦੁਪੱਟਾ, ਸ਼ੇਡ ਤੁਹਾਨੂੰ ਚਾਰ ਮਿਲਣਗੇ, ਮਸਟਰਡ ਕਲਰ ਮਿਲੇਗਾ ਜੀ। ਕਲਰ ਦੇਖੋ ਕਿੰਨਾ ਪਿਆਰਾ। ਇੱਕ ਆਏਗਾ ਜੀ ਆਹ ਵਾਲਾ ਬਲੂ ਜਿਹਾ ਕਲਰ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਇੱਕ ਆਏਗਾ ਜੀ ਇਸ ਦੇ ਵਿੱਚ ਰਸਟ ਜਿਹਾ ਕਲਰ। ਚਾਰ ਰੰਗ, ਚਾਰੇ ਰੰਗ ਸੋਹਣੇ। ਆ ਲਓ, ਅਲਟੀਮੇਟ ਪੀਸ ਆ ਜੀ। ਜੀ ਜਾਲ ਦੁਪੱਟੇ ਵਾਲਾ ਆਰਟੀਕਲ ਲੈ ਕੇ ਆਇਆ, ਨੈਕ ਵਰਕ ਦਾ ਆਰਟੀਕਲ, ਚਾਰ ਸ਼ੇਡ, ਮਹਿਰੂਨ, ਪਾਕਿਸਤਾਨੀ ਗ੍ਰੀਨ, ਜਾਮਨੀ purple shade, proper black colour। ਬਹੁਤ ਹੀ ਪਿਆਰਾ ਆਰਟੀਕਲ ਜੀ। ਡਿਜ਼ਾਈਨ ਮੈਂ ਤੁਹਾਨੂੰ ਦਿਖਾਣਾ ਓਪਨ ਕਰਕੇ ਪ੍ਰੋਪਰ। ਇਸ ਦਾ ਦੁਪੱਟਾ ਬੜਾ ਪਿਆਰਾ ਹੈ। ਇਹ ਆਰਟੀਕਲ ਕਾਫੀ ਟਾਈਮ ਬਾਅਦ ਦੁਬਾਰਾ ਆਇਆ। ਮੇਰੇ ਤੋਂ ਪਹਿਲਾਂ ਆਇਆ ਸੀ ਪਰ ਕਲਰ ਡਿਫਰੈਂਟ ਆਏ ਸੀ, ਇਸ ਵਾਰੀ ਕਲਰ ਡਿਫਰੈਂਟ ਆਏ ਨੇ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ 7450, 7450 ਰੁਪਏ। ਸੋ ਆਰਟੀਕਲ ਚੈੱਕ ਕਰੋ ਕਿੰਨਾ ਲਾਜਵਾਬ ਬਣਾਇਆ, ਫੁੱਲ ਹੈਂਡਵਰਕ ਦਾ ਪੀਸ ਹੈ। ਨੈਕ ਤੇ ਐਮਬ੍ਰੋਇਡਰੀ, ਸਾਰਾ handwork, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆਏਗਾ। ਔਰ ਆ ਆਏਗਾ ਇਸ ਦਾ ਦੁਪੱਟਾ। ਦੁਪੱਟਾ ਬੜਾ ਸ਼ਾਨਦਾਰ ਬਣਾਇਆ, ਦੁਪੱਟਾ ਪੂਰਾ ਜਾਲ। ਸ਼ੇਡ ਤੁਹਾਨੂੰ ਚਾਰ ਮਿਲਣਗੇ, ਚਾਰੇ ਸ਼ੇਡ ਪਿਆਰੇ ਨੇ। ਇੱਕ ਬਲੈਕ ਕਲਰ ਮਿਲੇਗਾ, ਆ ਰਿਹਾ ਬਲੈਕ ਸ਼ੇਡ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਿਓ। ਆ ਆਏਗਾ black colour, jet black shade। ਇੱਕ ਆਏਗਾ ਪਾਕਿਸਤਾਨੀ ਬੋਟਲ ਗ੍ਰੀਨ ਕਲਰ, ਆ ਆਏਗਾ ਪਾਕਿਸਤਾਨੀ ਬੋਟਲ ਗ੍ਰੀਨ ਸ਼ੇਡ।
ਇੱਕ ਆਏਗਾ ਪਰਪਲ ਕਲਰ। ਕਲਰ ਕੋਈ ਵੀ ਬਾਏ ਕਰ ਲਓ। ਪਿਓਰ ਖੀਮਖਾਬ ਦੀ ਸਲਵਾਰ ਨਾਲ ਡਿਜ਼ਾਈਨ ਲੈ ਕੇ ਆਇਆ। ਸੋ ਬੁਟੀਕ ਦਾ ਪੀਸ ਬਣਿਆ ਹੋਇਆ। ਕਲਰ ਕੰਬੀਨੇਸ਼ਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਬਿਲਕੁਲ ਨਵਾਂ ਕਲਰ ਕੰਟਰਾਸਟ ਹੈ। ਇਹ ਵੀ ਡਿਜ਼ਾਈਨ ਕਾਫੀ ਟਾਈਮ ਬਾਅਦ ਦੁਬਾਰਾ ਆਇਆ, ਮੇਰਾ ਰਿਪੀਟ ਆਇਆ ਇਹ ਆਰਟੀਕਲ ਵੀ। ਸੋ ਆਰਟੀਕਲ ਇੰਨਾ ਪਿਆਰਾ, ਜਿਹੜੇ ਸੁਪਰ ਟ੍ਰੈਂਡਿੰਗ ਆਰਟੀਕਲ ਚੱਲ ਰਹੇ ਨੇ ਨਾ, ਸਭ ਤੋਂ ਸੋਹਣੇ, ਉਹ ਆਰਟੀਕਲ ਲੈ ਕੇ ਆਇਆ। ਸਿੰਗਲ ਸੋਲੋ ਪੀਸ ਆਊਗਾ ਬਣ ਕੇ, ਬੜਾ ਸ਼ਾਨਦਾਰ ਪੀਸ ਹੈ। ਪਿਓਰ ਖੀਮਖਾਬ ਦੀ ਸਲਵਾਰ ਹੈ ਪਿੰਕ ਕਲਰ ਦੀ, ਦੇਖੋ ਕਿੰਨੀ ਸ਼ਾਨਦਾਰ ਬਾਟਮ ਹੈ ਔਰ ਜਰਾਫ ਫੈਬਰਿਕ ਵਿੱਚ ਸ਼ਰਟ ਬਣੀ ਹੋਈ ਹੈ। ਸਾਰਾ ਹੈਂਡਵਰਕ ਦੇ ਵਿੱਚ ਆਰਟੀਕਲ ਹੈ, ਪ੍ਰੋਪਰ ਹੈਵੀ ਬਾਜੂ ਦਾ ਕੰਮ, ਵੈਡਿੰਗ ਸਪੈਸ਼ਲ ਬਹੁਤ ਸੋਹਣਾ ਆਰਟੀਕਲ ਹੈ। ਔਰ ਆਹ ਦੁਪੱਟਾ, ਦੁਪੱਟੇ ਦੇ ਕਾਰਨਰ ਬੜੇ ਸੋਹਣੇ ਬਣੇ ਹੋਏ ਨੇ ਤੇ ਫੋਰ ਸਾਈਡ ਸਾਰਾ ਹੈਂਡਵਰਕ ਦਾ ਕੰਮ ਹੈ, ਸਾਰਾ ਕਟ ਵਰਕ ਕਰਿਆ ਹੋਇਆ ਹੈ। ਬੜਾ ਪਿਆਰਾ ਪੀਸ ਹੈ, ਸਿੰਗਲ ਪੀਸ ਹੈ, ਜਲਦੀ ਜਲਦੀ ਬਾਏ ਕਰ ਲਓ। ਇੱਕ ਦਾ ਇੱਕ ਹੋਰ ਆਰਟੀਕਲ ਲੈ ਕੇ ਆਇਆ, ਪ੍ਰਾਈਸ ਦੇ ਅਕੋਰਡਿੰਗ ਬੜਾ ਸ਼ਾਨਦਾਰ ਆਰਟੀਕਲ ਹੈ ਵੀ। ਕੰਟਰਾਸਟ ਦੁਪੱਟਾ ਆਏਗਾ, ਜਿਵੇਂ ਕਿ ਇੱਕ ਆਰਟੀਕਲ ਅਸੀਂ ਪਹਿਲਾਂ ਪਾਇਆ ਸੀਗਾ, ਇਹ ਸੈਕਿੰਡ ਆਰਟੀਕਲ ਹੈ। ਇਹਦਾ ਪ੍ਰਾਈਸ ਸਿਰਫ ਰਹੇਗਾ 7050 ਰੁਪਏ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਵਾਲਾ ਪੀਸ ਹੈ। 7050 ਰੁਪਏ ਦਾ ਰੇਟ ਹੈ। ਸੂਟ ਬੜਾ ਪਿਆਰਾ, ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਸਾਰਾ ਅੰਟੀਕ ਵਰਕ ਦਾ ਕੰਮ। ਨਹੀਂ ਤਾਂ ਮੋਸਟਲੀ ਅੰਟੀਕ ਦੇ ਪੀਸ ਬਹੁਤ ਮਹਿੰਗੇ ਬਣ ਕੇ ਆ ਰਹੇ ਆ, ਤੁਸੀਂ ਰੀਲਾਂ ਦੇਖੀਆਂ ਹੋਣੀਆਂ ਪਹਿਲਾਂ। ਸੋ ਲਓ ਜੀ, ਸਿਰਫ 7050 ਰੁਪਏ ਦਾ ਰੇਟ ਹੈ। ਆ ਚੈੱਕ ਕਰੋ ਬਾਰਡਰ ਲੁੱਕ ਦਾ ਆਰਟੀਕਲ, ਪ੍ਰੋਪਰ ਸਲੀਵਸ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਕੰਟਰਾਸਟ ਦੁਪੱਟਾ, ਕਲਰ ਕੰਬੀਨੇਸ਼ਨ ਦੇਖੋ ਜੀ ਕਿੰਨਾ ਨਾਈਸ ਹੈ। ਓਏ ਹੋਏ, ਬਿਊਟੀਫੁਲ। ਸ਼ੇਡ ਦੇਖੋ ਕਿੰਨੇ ਪਿਆਰੇ ਨੇ, ਪਾਕਿਸਤਾਨੀ ਗ੍ਰੀਨ ਕਲਰ, ਕੰਟਰਾਸਟ ਸਭ ਨਾਲ ਸੇਮ ਰਹੇਗਾ, ਮਹਿਰੂਨ ਸ਼ੇਡ ਆਏਗਾ, ਪਰਪਲ ਕਲਰ। ਕਲਰ ਦੇਖੋ ਕਿੰਨੇ ਪਿਆਰੇ, ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਕੋਈ ਵੀ ਕਲਰ ਤੁਸੀਂ ਬਾਏ ਕਰ ਲਓ, 7050 ਰੁਪਏ। ਜਲਦੀ ਜਲਦੀ ਆਰਡਰ ਕਰ ਲਓ, ਸਕਰੀਨ ਤੇ ਦੋ ਨੰਬਰ ਮੈਂਸ਼ਨ ਨੇ। ਬੁਟੀਕ ਦੇ ਆਰਟੀਕਲ ਤਾਂ ਬਥੇਰੇ ਦੇਖੇ ਹੋਣੇ, ਪਰ ਆਹ ਵਾਲਾ ਡਿਜ਼ਾਈਨ ਜੋ ਦਿਖਾਉਣ ਜਾ ਰਹੇ ਹਾਂ, ਜੇ ਤੁਸੀਂ ਖੁਦ ਰੈਡੀ ਕਰਵਾਉਂਦੇ ਹੋ ਤਾਂ 40 45 ਹਜ਼ਾਰ ਤੋਂ ਘੱਟ ਰੈਡੀ ਨਹੀਂ ਹੁੰਦਾ ਆਰਟੀਕਲ। ਸੋ ਆਰਟੀਕਲ ਦਾ ਜੋ ਪ੍ਰਾਈਸ ਦੱਸੂਗਾ, ਤੁਸੀਂ ਨਾਲ ਦੀ ਨਾਲ ਬਾਏ ਕਰ ਲੈਣਾ। ਇਹ ਆਰਟੀਕਲ 1 ਲੱਖ ਕੁਛ ਦਾ ਰੈਡੀ ਹੋਇਆ ਹੈ, ਜਿਹਦੀ ਵੈਬਸਾਈਟ ਤੇ ਪਿਆ ਹੋਇਆ ਡਿਜ਼ਾਈਨ। ਇਹ 1 ਲੱਖ ਕੁਛ ਰੇਟ ਹੈ। ਸੋ ਤੁਸੀਂ ਫੋਟੋ ਚੈੱਕ ਕਰ ਸਕਦੇ ਹੋ, 1 ਲੱਖ ਰੁਪਏ ਕੁਛ ਪ੍ਰਾਈਸ ਲਿਖਿਆ ਹੋਇਆ ਉੱਪਰ। ਜੈਨੂਇਨ ਗੱਲ ਕਰ ਰਿਹਾ ਤੁਹਾਨੂੰ ਮੈਂ। ਸੋ ਆਰਟੀਕਲ ਸੇਮ ਰੈਡੀ ਕਰਵਾਇਆ ਬੁਟੀਕ ਦਾ। ਆਹ ਚੈੱਕ ਕਰੋ, ਹੈਂਡਵਰਕ ਦਾ ਪੀਸ ਹੈ, ਪੂਰਾ ਫਰੰਟ ਹੈਵੀ ਹੈ, ਟੋਟਲੀ ਹੈਂਡਵਰਕ, ਪ੍ਰੋਪਰ ਬਾਜੂ ਤੇ ਕਢਾਈ ਆਏਗੀ। ਔਰ ਇਸ ਦੀ ਬੈਕ ਐਮਬ੍ਰੋਇਡਰੀ ਚੈੱਕ ਕਰੋ, ਆਹ ਬੈਕ ਤੇ ਵਰਕ ਆਊਗਾ ਜੀ, ਸਾਰਾ ਬੈਕ ਤੇ ਹੈਂਡਵਰਕ ਦਾ ਕੰਮ ਹੈ। ਸੇਮ ਫਰੰਟ ਬੈਕ ਦਾ ਸੇਮ ਡਿਜ਼ਾਈਨ ਬਣਿਆ ਹੋਇਆ, ਚਾਹੇ ਤੁਸੀਂ ਫਰੰਟ ਆਹ ਰੱਖ ਲਓ, ਚਾਹੇ ਉਹ ਰੱਖ ਲਓ। ਸੋ ਪ੍ਰੋਪਰ ਬਾਟਮ ਤੇ ਕਢਾਈ ਹੈ, ਪਿਓਰ ਕਰੇਪ ਦੀ ਸਲਵਾਰ ਆ। ਇੱਕੋ ਪੀਸ ਰੈਡੀ ਹੋ ਕੇ ਆਇਆ ਜੀ, ਸਿੰਗਲ ਪੀਸ, ਇੱਕੋ ਹੀ 1.25 ਲੱਖ ਵਰਗਾ। ਆ ਚੈੱਕ ਕਰੋ ਜੀ, ਪਰ ਰੇਟ ਬਿਲਕੁਲ ਘੱਟ। ਆ ਦੁਪੱਟਾ ਆਏਗਾ। ਪ੍ਰਾਈਸ ਤੁਹਾਨੂੰ WhatsApp ਤੇ ਮੈਂਸ਼ਨ ਕਰ ਦਾਂਗੇ, ਪਰ ਬਿਲਕੁਲ ਇਕਨੋਮਿਕਲ ਪ੍ਰਾਈਸ ਮਿਲੂਗਾ। ਵੈਡਿੰਗ ਸਪੈਸ਼ਲ ਆਰਟੀਕਲ, ਕਾਰਨਰ ਬਣੇ ਹੋਏ ਦੁਪੱਟੇ ਦੇ। ਦੁਪੱਟੇ ਤੇ ਕੰਮ ਚੈੱਕ ਕਰੋ ਕਿੰਨਾ ਸ਼ਾਨਦਾਰ ਵਰਕ ਹੈ, ਪੈਚ ਵਰਕ ਕਰਿਆ ਹੋਇਆ ਦੇਖੋ ਵਿੱਚ, ਬੜਾ ਪਿਆਰਾ ਆਰਟੀਕਲ ਹੈ। ਸੂਟ ਤਾਂ ਬਾਜ਼ਾਰਾਂ 'ਚ ਬਹੁਤ ਮਿਲਦੇ ਆ, ਪਰ ਇਹੋ ਜਿਹੇ ਕਲਰ ਕੰਬੀਨੇਸ਼ਨ ਤੇ ਇਹੋ ਜਿਹੇ ਫੈਬਰਿਕ ਤੇ ਇਹੋ ਜਿਹੇ ਡਿਜ਼ਾਈਨ ਤੁਹਾਨੂੰ ਸਿਰਫ Amritsariya Mal jain ਦੇ ਸਟੋਰ ਤੋਂ ਮਿਲਣੇ ਆ। ਸੋ ਲੋ ਜੀ, ਆਰਟੀਕਲ ਚੈੱਕ ਕਰਿਓ, One of the best pure silk the article launch ਕਰ ਰਿਹਾ, ਐਂਟੀਕ ਵਰਕ ਦਾ। ਪਿਓਰ ਸਿਲਕ, ਗਾਬਰਡਨ ਸਿਲਕ ਫੈਬਰਿਕ ਹੈ। ਇਹ ਕੋਈ ਆਮ ਕਲਰ ਨਹੀਂ, ਇਹ ਤੁਹਾਨੂੰ ਸਿਰਫ ਸਿਲਕ ਦੇ ਵਿੱਚ ਹੀ ਫੈਬਰਿਕ ਦੇ ਵਿੱਚ ਕਲਰ ਦੇਖਣ ਨੂੰ ਮਿਲੇਗਾ। ਕ੍ਰੋਸ ਕਲਰ ਹੈ ਜੀ ਇਹ, ਕ੍ਰੋਸ ਸ਼ੇਡ ਬਣਾ ਹੋਇਆ ਬੜਾ ਸ਼ਾਨਦਾਰ ਗਾਜ਼ਰੀ ਕ੍ਰੋਸ ਕਲਰ। ਸਾਰਾ ਐਂਟੀਕ ਵਰਕ ਦਾ ਕੰਮ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ ਰਿਹਾ। ਰੋਮੀ, ਕੰਮ ਕਲੋਜ਼ ਅਪ ਤੋਂ ਦਿਖਾ ਦੇ, ਵਰਕ ਇਹਦਾ ਬੜਾ ਪਿਆਰਾ ਵਰਕ ਹੈ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ। ਤੁਸੀਂ ਕੰਬੀਨੇਸ਼ਨ ਚੈੱਕ ਕਰੋ, ਫਸਟ ਟਾਈਮ ਕਲਰ ਕੰਟਰਾਸਟ ਦੇਖ ਰਿਹਾ ਮੈਂ। ਸੋ ਕਲਰ ਅਸੀਂ ਦੋ ਬਣਵਾਏ ਆ। ਆਹ ਦੇਖੋ, ਇਹ ਕਲਰ ਪੂਰੀ ਦੁਕਾਨ ਦੇ ਵਿੱਚ ਇੱਕ ਵੀ ਸੂਟ ਨਹੀਂ ਪਿਆ ਇਸ ਕਲਰ ਦਾ। ਪੂਰੀ ਆਹ ਦੇਖੋ, ਸਾਰੀਆਂ ਲਾਈਨਾਂ ਭਰਦੀਆਂ ਨੇ, ਸ਼ਾਮ ਨੂੰ ਮਾਲ ਲੱਗਦਾ ਖਾਨੇ 'ਚ, ਪਰ ਨਾ ਇਹ ਕਲਰ ਨਹੀਂ। ਇਹ ਜਿਹੜੇ ਕਲਰ ਲੈ ਕੇ ਆ ਰਹੇ ਆ ਵੀ ਕਲਰ ਵੀ ਉਹ ਲੈ ਕੇ ਆ ਰਹੇ ਆ, ਜੇ 1000 ਸੂਟ ਪਿਆ ਤਾਂ ਹਜ਼ਾਰਾਂ ਰੰਗਾਂ ਦੇ ਵਿੱਚ ਕੋਈ ਰੰਗ ਨਾ ਮਿਲੇ ਬਸ। ਆਹ ਚੈੱਕ ਕਰੋ ਕਲਰ, ਨਵਾਂ ਸ਼ੇਡ, ਰੰਗ ਦਾ ਨਾਮ ਹੀ ਨਹੀਂ ਪਤਾ ਕੀ ਹੈ, ਕੋਈ ਨਾਮ ਨਹੀਂ ਪਤਾ ਕੀ ਰੰਗ ਦਾ ਨਾਮ, ਅੱਜ ਤੱਕ ਰੰਗ ਵੀ ਨਹੀਂ ਦੇਖਿਆ ਇਹੋ ਜਿਹਾ। ਆ ਲਓ, ਨਵਾਂ ਕਲਰ ਆ। ਤੁਹਾਨੂੰ ਗੋਲਡਨ ਲੱਗ ਰਿਹਾ ਹੋਣਾ ਵੀਡੀਓ ਤੇ, ਪਰ ਗੋਲਡਨ ਸ਼ੇਡ ਨਹੀਂ ਹੈਗਾ ਨਾ। ਤੁਹਾਨੂੰ ਜੇ ਵੀਡੀਓ 'ਚ ਰੰਗ ਗੋਲਡਨ ਲੱਗ ਰਿਹਾ, ਗੋਲਡਨ ਸ਼ੇਡ ਨਹੀਂ ਹੈਗਾ, ਨਵਾਂ ਜਿਹਾ ਕਲਰ ਹੈ। ਦੁਪੱਟਾ ਦੇਖੋ, ਫੋਰ ਸਾਈਡ ਦੁਪੱਟਾ, 35 ਗ੍ਰਾਮ ਔਰਗੈਂਜ਼ਾ ਦਾ। ਸੋ ਕਲਰ ਦੋ ਨੇ ਜੀ, ਪੀਸ ਜਲਦੀ ਜਲਦੀ ਆਪਣਾ ਬੁੱਕ ਕਰਵਾ ਲਿਓ। ਪ੍ਰਾਈਸ ਤੁਹਾਨੂੰ WhatsApp mention ਕਰ ਦਾਂਗੇ। ਇਹ मछली जल की रानी है, हर ਲੇਡੀਜ਼ ਹਰ ਲੜਕੀ ਸੂਟ ਕੀ ਦੀਵਾਨੀ ਹੈ। ਉਹ ਗੱਲ ਸੱਚੀ ਹੋਈ ਹੈ। ਮੈਂ ਕਹਿੰਦਾ 1.5 ਮਿਲੀਅਨ ਵਿਊਜ਼ ਇਸ ਆਰਟੀਕਲ ਨੂੰ ਤੁਹਾਡਾ ਆਇਆ, 1.5 ਮਿਲੀਅਨ ਵਿਊਜ਼ ਇੰਸਟਾਗ੍ਰਾਮ ਤੇ ਫੇਸਬੁੱਕ ਤੇ। ਇੰਨਾ ਕੁ ਵਾਇਰਲ ਹੋਇਆ ਇਹ ਆਰਟੀਕਲ ਮੇਰਾ। ਮੈਂ ਕਹਿੰਦਾ ਹਰ ਕੋਈ, ਹਰ ਕਿਸੇ ਦਾ ਸਕਰੀਨਸ਼ਾਟ ਰੋਜ਼ ਆਉਂਦੇ ਸੀ, ਭਾਜੀ ਸੂਟ ਆਰਡਰ ਕਰਨਾ ਹੈ। ਪਰ ਕੀ ਕਰੀਏ, ਕਈਆਂ ਨੂੰ ਮਿਲਿਆ ਤੇ ਕਈਆਂ ਨੂੰ ਨਹੀਂ ਮਿਲਿਆ ਪੀਸ, ਕਿਉਂਕਿ ਅਨਲਿਮਟਿਡ ਸਟਾਕ ਨਹੀਂ ਆਉਂਦਾ। ਇਹ ਸਟਾਕ ਬਹੁਤ ਲਿਮਟਿਡ ਆਉਂਦਾ ਹੈ, ਬਹੁਤ ਮਹੀਨਾ ਮਹੀਨਾ ਲੱਗਦਾ ਇਹ ਪੀਸਾਂ ਨੂੰ ਬਣਨ ਨੂੰ। ਮਿਹਨਤ ਦੇਖੋ ਤੁਸੀਂ ਕਾਰੀਗਰ ਦੀ, ਡਿਜ਼ਾਈਨ ਦੇਖੋ, ਮਿਰਰ ਵਰਕ, ਹੈਂਡ ਵਰਕ ਦਾ ਕੰਮ ਹੈ ਜੀ। ਮਟੀਰੀਅਲ ਚੈੱਕ ਕਰੋ ਤੁਸੀਂ, ਵਿੱਚ ਆਰੀ work, pearl work, sequence work, ਰੇਸ਼ਮ ਵਰਕ, ਮਤਲਬ ਡਿਜ਼ਾਈਨਿੰਗ ਨੈਕਸਟ ਲੈਵਲ ਦੀ। ਓਏ ਹੋਏ ਹੋਏ, ਕਲਰ ਕੰਬੀਨੇਸ਼ਨ ਹਟ ਕੇ, ਪ੍ਰੋਪਰ ਬਾਜੂ ਤੇ ਕਢਾਈ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਕਲਰ ਕੰਟਰਾਸਟ ਦੇਖੋ ਜੀ, ਕਿੰਨਾ ਬਿਊਟੀਫੁਲ ਕਲਰ ਕੰਬੀਨੇਸ਼ਨ ਹੈ। ਸੋ ਜਲਦੀ ਜਲਦੀ ਪੀਸ ਦਾ ਆਰਡਰ ਕਰ ਲਿਓ, 12,800 ਪ੍ਰਾਈਸ ਹੈ। ਇਹ ਕੋਈ ਕਾਮਨ ਯੈਲੋ ਸ਼ੇਡ ਨਹੀਂ ਹੈਗਾ, ਇਹ ਹੈਗਾ ਨਵਾਂ ਯੈਲੋ ਕਲਰ ਹੈ ਜੀ। ਸੋ ਇਹ ਰੀਸਟਾਕ ਹੋਇਆ ਪੀਸ ਮੇਰਾ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਸੂਟ। ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਹੈਗੀ, ਡਿਜ਼ਾਈਨ ਬੋਲਦੇ ਆ ਜੀ। ਸੱਚੀ ਗੱਲ ਕਹਿ ਰਿਹਾ, ਸੂਟ ਤਾਂ ਹੁਣ ਬੋਲਦੇ ਆ। ਅਲਟੀਮੇਟ ਪੀਸ, ਅੱਜ ਤੱਕ ਇਹੋ ਜਿਹੀ ਡਿਜ਼ਾਈਨਿੰਗ ਦੇਖੀ ਨਹੀਂ ਹੈਗੀ। ਹੁਣ ਤਾਂ ਜਿਵੇਂ ਜਿਵੇਂ ਸਾਲ ਵਧ ਰਹੇ ਨੇ, ਉਵੇਂ ਉਵੇਂ ਬਸ ਕਾਰਾਗੀਰੀ ਵਧੀ ਜਾਂਦੀ ਹੈ ਕਾਰੀਗਰਾਂ ਦੀ। ਪ੍ਰੋਪਰ ਬਾਟਮ ਤੇ ਕੰਮ, ਪ੍ਰੋਪਰ ਬਾਜੂ ਤੇ ਕੰਮ, ਫਰੰਟ ਪੂਰਾ heavy, full pure 35 gram organza fabric। Front ਦਿਖਾ ਦੇ ਇੱਕ ਵਾਰ ਰੋਮੀ ਦੁਬਾਰਾ। ਕਲਰ ਕੰਟਰਾਸਟ ਚੈੱਕ ਕਰੋ ਜੀ, ਕਿੰਨਾ ਜ਼ਬਰਦਸਤ ਕੰਬੀਨੇਸ਼ਨ ਹੈ। ਪੀਸ ਨੂੰ ਜਲਦੀ ਤੋਂ ਜਲਦੀ ਆਰਡਰ ਕਰ ਲਿਓ, ਨਹੀਂ ਤਾਂ ਫਿਰ ਸੁਪਨਾ ਜਾਊਗਾ ਬਾਅਦ ਚ ਪੀਸ ਤੁਹਾਡੇ। ਸੈਲੀਬ੍ਰਿਟੀ ਆਰਟੀਕਲ ਜੀ, ਸੋਲੋ ਪੀਸ, ਸਿੰਗਲ ਪੀਸ ਲੈ ਕੇ ਆਇਆ।
ਲੋ ਜੀ, ਆਰਟੀਕਲ ਦੇਖੋ, ਰੀਸਟਾਕ ਹੋਇਆ ਪੀਸ ਕਾਫੀ ਟਾਈਮ ਬਾਅਦ। ਚੋਰਸ ਘੇਰੇ ਵਾਲਾ ਡਿਜ਼ਾਈਨ, ਸਾਰਾ ਹੈਂਡ ਵਰਕ ਦਾ ਪੀਸ ਹੈ, ਬੁਟੀਕ ਪੀਸ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆਏਗਾ। ਬਾਜੂ ਤੇ ਸਾਰਾ ਕੱਟ ਵਰਕ ਦਾ ਕੰਮ ਹੈ, ਲੇਜ਼ਰ ਕੱਟ ਵਰਕ ਦਾ ਕੰਮ। ਘੇਰਾ ਦਿਖਾ ਰਹਾ ਮੈਂ, ਘੇਰਾ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਪ੍ਰੋਪਰ ਬਾਟਮ ਤੇ ਕਢਾਈ, ਕਲਰ ਕੰਬੀਨੇਸ਼ਨ ਆਇਆ ਹੋਇਆ ਹੈ ਅਲਟੀਮੇਟ, ਪੀਕੌਕ ਨਾਲ ਕੰਟਰਾਸਟ, ਮੋਰ ਮੋਰ ਪੰਖੀ ਰੰਗ, ਪ੍ਰੋਪਰ ਦੁਪੱਟਾ ਆ ਰਿਹਾ ਗਲਾਸ ਔਰਗੈਂਜ਼ਾ। ਪ੍ਰਾਈਸ ਆਊਗਾ ਬਿਲਕੁਲ ਜੈਨੂਅਨ, ਪ੍ਰਾਈਸ ਰਹੇਗਾ ਇਸ ਦਾ ਸਿਰਫ 7550 ਰੁਪਏ। ਸਤਿ ਸ਼੍ਰੀ ਅਕਾਲ ਜੀ। ਸੋ ਮਸਟਰਡ ਪੀਸ ਚੈੱਕ ਕਰਿਓ, ਇੱਕ ਬੜਾ ਸ਼ਾਨਦਾਰ ਪੀਸ ਹੈ, ਸਿੰਗਲ ਪੀਸ ਰੈਡੀ ਕਰਵਾਇਆ, ਇੱਕੋ ਪੀਸ ਆਇਆ ਬਣ ਕੇ, ਬੁਟੀਕ ਦਾ ਪੀਸ ਹੈ। ਮੈਂ ਵੀ ਤੁਹਾਡੇ ਨਾਲ ਹੀ ਦੇਖ ਰਿਹਾ, ਨੈਕ ਬਣਿਆ ਹੋਇਆ ਬੜਾ ਪਿਆਰਾ। ਸੋ ਆਹ ਆ ਰਿਹਾ ਨੈਕ ਵਰਕ, ਫਰੰਟ ਪੂਰਾ ਹੈਵੀ, ਨੈਕ ਤੇ ਕਢਾਈ, ਪ੍ਰੋਪਰ ਬਾਹਾਂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪੌਂਚੇ ਤੇ ਕਢਾਈ ਆਏਗੀ। ਸੋ ਦੁਪੱਟਾ ਆਏਗਾ ਇਸ ਦਾ ਬੜਾ ਸ਼ਾਨਦਾਰ, ਫੋਰ ਸਾਈਡ ਦੁਪੱਟਾ ਆਊਗਾ। ਦੁਪੱਟੇ ਤੇ ਸਾਰਾ ਪੈਚ ਵਰਕ ਦਾ ਕੰਮ ਹੈ, ਨੈਕ ਤੇ ਸਾਰਾ ਪੈਚ ਵਰਕ ਹੈ। ਪੀਸ ਸਿੰਗਲ ਆਇਆ ਜੀ, ਇੱਕੋ ਪੀਸ ਬਣ ਕੇ ਆਇਆ। 14,700 ਰੁਪਏ ਦਾ ਰੇਟ ਹੈ।